ਗੰਦੇ ਪਾਣੀ ਦੇ ਮਸਲੇ ਨੂੰ ਲੈ ਕੇ ਲੋਕ ਇਨਸਾਫ ਮੰਚ ਅਤੇ ਮਈਆ ਭਗਵਾਨ ਦਰਬਾਰ ਫਿਲੌਰ ਵੱਲੋਂ ਬੀਡੀਓ ਦਫ਼ਤਰ ਫਿਲੌਰ ਨੂੰ ਸੌਂਪਿਆ ਗਿਆ ਮੰਗ ਪੱਤਰ ਅਤੇ ਕਿਹਾ ਗਿਆ ਕਿ ਇਸ ਮਸਲੇ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਵੇ, ਨਹੀਂ ਤਾਂ ਲਾਵਾਂਗੇ ਪੱਕੇ ਤੌਰ ਤੇ ਧਰਨਾ ਅਤੇ ਕਰਾਂਗੇ ਭੁੱਖ ਹੜਤਾਲ।
ਅੱਜ ਲੋਕ ਇਨਸਾਫ ਮੰਚ ਵੱਲੋਂ ਜਿਹੜੀ ਕੱਲ ਮਈਆ ਦਰਬਾਰ ਦੇ ਉੱਪਰ ਮੀਟਿੰਗ ਕੀਤੀ ਗਈ ਸੀ, ਉਹਦੇ ਵਿੱਚ ਅਸੀਂ ਤੈਅ ਕੀਤਾ ਸੀ ਕਿ ਅੱਜ ਜਿਹੜਾ ਆ ਮੈਮੋਰੰਡਮ ਬੀਡੀਪੀਓ ਸਾਹਿਬ ਨੂੰ ਦੇਣਾ ਆ, ਜਿਹਦੇ ਵਿੱਚ ਅਸੀਂ ਇਹ ਮੰਗ ਕੀਤੀ ਆ। ਮੈਮੋਰੰਡਮ ਅਸੀਂ ਅ, ਦੇਣ ਆਏ ਸੀ, ਬੀਡੀਪੀਓ ਸਾਹਿਬ ਕਿਤੇ ਬਿਜ਼ੀ ਸੀਗੇ, ਉਹਨਾਂ ਦੀ ਜਗ੍ਹਾ ਤੇ ਸਾਡੇ ਮਾਨਯੋਗ ਰਜਿੰਦਰ ਜੀ ਜਿਹੜੇ, ਉਹਨਾਂ ਨੇ ਸਾਡੇ ਕੋਲੋਂ ਮੈਮੋਰੰਡਮ ਲੈ ਲਿਆ ਤੇ ਸਾਡੇ ਨਾਲ ਉਹਨਾਂ ਨੇ ਭਰੋਸਾ ਵੀ ਦਵਾਇਆ ਕਿ ਜਿਹੜਾ ਅ, ਸਾਡੀਆਂ ਜਿਹੜੀਆਂ ਮੰਗਾਂ ਆ, ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਪੂਰੀਆਂ ਕਰਨ ਦੇ ਵਾਸਤੇ ਪੂਰੀ ਕੋਸ਼ਿਸ਼ ਕਰਾਂਗੇ। ਉਹਦੇ ਲਈ ਜਿੱਦਾਂ ਵੀ ਵੀ ਉਹਨਾਂ ਨੇ ਆਪਣੇ ਵੱਲੋਂ ਸਾਡੇ ਨਾਲ ਵਾਅਦਾ ਕੀਤਾ ਕਿ ਕੋਈ ਹਾਈਟੈਕ ਮੀਟਿੰਗ ਜਿਹਦੇ ਵਿੱਚ ਸਾਰਿਆਂ ਨੂੰ ਇਕੱਠਿਆਂ ਬਿਠਾਲ ਕੇ ਜਿੱਦਾਂ ਦਾ ਵੀ ਉਹਦਾ ਕੋਈ ਹੱਲ ਨਿਕਲਦਾ, ਹੱਲ ਕੱਢਣ ਵੱਲ ਵਧਾਂਗੇ। ਅੱਜ ਜਿਹੜਾ ਪਾਣੀ ਦਾ ਮਸਲਾ ਆ, ਉਹ ਮਈਆ ਦਰਬਾਰ ਦੇ ਅੱਗੇ ਪੂਰੀ ਤਰ੍ਹਾਂ ਦੇ ਨਾਲ ਬਹੁਤ ਅਹ, ਮਤਲਬ ਵੱਡੇ ਪੱਧਰ ਦੇ ਉੱਪਰ ਪਾਣੀ ਫੈਲਿਆ ਹੋਇਆ। ਉਹਦੇ ਜਿੱਥੇ ਮਈਆ ਦਰਬਾਰ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਨੂੰ ਪ੍ਰੋਬਲਮ ਆਉਂਦੀ ਆ, ਉਹਦੇ ਨਾਲ ਨਾਲ ਪਰੇ ਸਕੂਲ ਵੀ ਆ। ਸਕੂਲ ਦੇ ਜਿਹੜੇ ਬੱਚੇ ਆ, ਜਿਹੜੇ ਲੋਕ ਅਹ, ਬੱਸਾਂ ਵੀ ਪਰੋਂ ਦੀ ਘੁੰਮ ਕੇ ਆਉਂਦੀਆਂ ਤੇ ਜਿਹੜੇ ਲੋਕ ਵਿਚਾਰੇ ਆਪਣੇ ਸਾਧਨਾਂ ਤੇ ਬੱਚਿਆਂ ਨੂੰ ਛੱਡ ਕੇ ਆਉਂਦੇ ਆ, ਉਹ ਵੀ ਕਈ ਵਾਰ ਉੱਥੇ ਡਿੱਗੇ ਆ ਤੇ ਹਾਦਸੇ ਹੋਣ ਦਾ ਜਿਹੜਾ ਡਰ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਜਿੱਥੇ ਸੱਤ ਤਰੀਕ ਤੱਕ ਦਾ ਸਮਾਂ ਦਿੱਤਾ ਆ ਕਿ ਸੱਤ ਤਰੀਕ ਤੱਕ ਜਿਹੜੇ ਸਾਡੇ ਮਸਲੇ ਆ, ਉਹਨਾਂ ਦਾ ਯੋਗ ਜਿਹੜਾ ਹੱਲ ਆ ਉਹ ਕੱਢਿਆ ਜਾਵੇ, ਨਹੀਂ ਨਹੀਂ ਤਾਂ ਸੱਤ ਤਰੀਕ ਤੋਂ ਬਾਅਦ ਜਿਹੜਾ ਇੱਥੇ ਪੱਕਾ ਧਰਨਾ ਆ ਉਹ ਲਗਾਇਆ ਜਾਊਗਾ ਤੇ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਸਾਡੇ ਦਰਬਾਰ ਦੇ ਜਿਹੜੇ ਬਹੁਤ ਹੀ ਸਾਡੇ ਸਤਿਕਾਰਤ ਅ, ਬਾਬਾ ਸ਼ੰਭੂ ਜੀ ਆ, ਉਸ ਤੋਂ ਬਾਅਦ ਉਹ ਭੁੱਖ ਹੜਤਾਲ ਤੇ ਬੈਠਣਗੇ।
ਤੁਹਾਨੂੰ ਲੱਗਦਾ ਵੀ ਇਹ ਥੋੜੇ ਦਿਨਾਂ ਦੇ ਅੰਦਰ ਅੰਦਰ ਮੀਟਿੰਗ ਰੱਖ ਲਾਂਗੇ ਸਭ ਤੋਂ ਪਹਿਲਾਂ ਕਹਿਣਾ?
ਅਹ ਕੋਸ਼ਿਸ਼ ਤੇ ਇਹ ਹੈ, ਜਿਵੇਂ ਅਸੀਂ ਮੈਮੋਰੰਡਮ ਦਿੱਤਾ, ਸਾਡੇ ਰਜਿੰਦਰ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਜਲਦ ਤੋਂ ਜਲਦ ਅਸੀਂ ਇਸ ਮਸਲੇ ਨੂੰ ਹੱਲ ਕਰਨ ਦੇ ਵਾਸਤੇ ਜਿੱਦਾਂ ਦੀ ਵੀ ਸਾਨੂੰ ਕੋਈ ਮੀਟਿੰਗ ਕਰਨੀ ਪਈ, ਜਿਨ੍ਹਾਂ ਦੇ ਨਾਲ ਵੀ ਕੋਈ ਰਾਬਤਾ ਕਾਇਮ ਕਰਨਾ ਪਿਆ, ਕਰਕੇ ਅਸੀਂ ਇਸ ਮਸਲੇ ਨੂੰ ਜਲਦ ਤੋਂ ਜਲਦ ਹੱਲ ਕਰਾਂਗੇ।
ਬਾਈ ਨੂੰ ਪਹਿਲਾਂ ਵੀ ਤੁਸੀਂ ਧਰਨਾ ਲਗਾ ਚੁੱਕੇ ਆ, ਉਦੋਂ ਵੀ ਇਹਨਾਂ ਨੇ ਕੋਈ ਮਸਲਾ ਹੱਲ ਨਹੀਂ ਕੀਤਾ।
ਇਸ ਕਰਕੇ ਜਿਹੜਾ ਬਾਈ ਨੂੰ ਪਹਿਲਾਂ ਇੱਕੀ ਤਰੀਕ ਨੂੰ, ਇੱਕੀ ਚਾਰ ਨੂੰ ਜਿਹੜਾ ਧਰਨਾ ਲੱਗਾ ਸੀ, ਉਹਦੇ ਵਿੱਚੋਂ ਕੋਈ ਯੋਗ ਹੱਲ ਨਾ ਨਿਕਲਣ ਕਰਕੇ, ਇਸੇ ਕਰਕੇ ਜਿਹੜਾ ਸਾਡਾ ਅਗਲਾ ਐਲਾਨ ਹੈ ਉਹ ਪੱਕੇ ਧਰਨੇ ਦਾ ਆ। ਪਹਿਲਾਂ ਇੱਕ ਦਿਨ ਦਾ ਧਰਨਾ ਸੀ, ਹੁਣ ਲਗਾਤਾਰ ਪੱਕਾ ਧਰਨਾ ਚੱਲੂਗਾ।